ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਦੂਜਾ ਸੂਆ ਇਸ ਵਾਰ ਇਹਨੇ ਸੂਣਾ ਗਾ, ਕੁਛ ਕੁ ਦਿਨ ਇਹਦੇ ਸੂਣ ਦੇ ਬਾਕੀ ਆ। ਤੇ ਪਹਿਲੇ ਸੂਏ ਵੀ ਬਾਈਆਂ ਦੇ ਕੋਲੇ ਹੀ ਸੀਗੀ, ਬਾਈਆਂ ਨੇ ਦੁੱਧ ਇਹਦਾ ਚੋਇਆ ਗਾ। ਤੇ ਬਾਕੀ ਆਮ ਫਾਰਮਰ ਆ, ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆ, ਐਂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਆਪਾਂ ਡਿਟੇਲ ਤੁਹਾਨੂੰ ਸਾਰੀ ਲੈ ਕੇ ਦੇ ਦਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਜਿਹਨੂੰ ਵੀ ਝੋਟੀ ਪਸੰਦ ਆਉਂਦੀ ਹੈ, ਇੱਥੇ ਆ ਕੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋਗੇ। ਤੇ ਅੱਜ ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਨੇ ਆ। ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ, ਆਪਣਾ ਨਾਮ ਦੱਸ ਦਿਓ।
ਬਾਈ ਗੁਰਮੇਲ ਸਿੰਘ।
ਠੀਕ ਹੈ ਜੀ। ਤੇ ਬਾਈ, ਜਿਹੜੀ ਆਪਾਂ ਇਹ ਝੋਟੀ ਵੇਚਣ ਲੱਗੇ ਆ, ਆਪਣੇ ਘਰ ਦੀ ਕੋਈ ਆ ਇਹ?
ਹਾਂ, ਘਰ ਦੀ ਹੈ ਬਾਈ, ਪਾਲੀ ਵੀ ਸੀਗੀ ਆਪਣੀ।
ਠੀਕ ਹੈ। ਤੇ ਪਹਿਲਾਂ ਵਾਲੇ ਸੂਏ ਦੇ ਵਿੱਚ ਦੁੱਧ ਆਪਾਂ ਚੋਇਆ?
ਹਾਂ, ਦੁੱਧ ਇਹਨੇ ਦਿੱਤਾ ਬਾਈ 13-14 ਲੀਟਰ ਪਹਿਲੇ ਸੂਏ।
ਪਹਿਲੇ ਸੂਏ 13-14 ਲੀਟਰ ਦੁੱਧ ਦਿੱਤਾ ਇਹਨੇ।
ਹਾਂ।
ਠੀਕ ਹੈ, ਇਸ ਵਾਰ ਦੂਜਾ ਸੂਆ ਸੂਣਾ ਹਨਾ?
ਹਾਂ, ਦੂਜਾ ਸੂਣਾ, ਵਧੂਗੀ।
ਹਾਂ, ਕਿੰਨਾ ਕੁ ਦੇ ਸਕਦੀ ਹੈ?
ਵਧੂਗੀ, 1500 ਤਾਂ ਜਾਊਗੀ।
ਠੀਕ ਹੈ। ਤੇ ਊਂ ਜਾਣੀ ਆਪਾਂ ਜਿਵੇਂ ਚੋਇਆ ਹਨਾ ਪਹਿਲਾਂ ਵਾਲੇ ਸੂਏ ਦੇ ਵਿੱਚ ਦੁੱਧ ਇਹਦਾ, ਤੇ ਕਿਵੇਂ ਰਹੀ ਹੈ ਚੋਣ ਚਾਣ ਚ ਇਹ?
ਪੂਰੀ ਵਧੀਆ ਜੀ ਬਾਈ, ਪੂਰੀ ਸੀਲ, ਠੰਡੀ ਝੋਟੀ ਆ ਵੇਖ।
ਸੀਲ ਰਹੀ ਹੈ ਪੂਰੀ?
ਹਾਂ, ਪੂਰੀ ਸੀਲ।
ਠੀਕ ਆ। ਵੈਸੇ ਤਾਂ ਊਂ ਚਲੋ ਪਤਾ ਲੱਗਦਾ ਦੇਖੇ ਤੋਂ ਵੀ ਹਨਾ, ਜਿਵੇਂ ਮੈਂ ਓਪਰਾ ਗਾ, ਕੋਈ ਡਰ ਨਹੀਂ ਰਹੀ ਹੈ ਹਨਾ।
ਘਰ ਦੀ ਪਾਲੀ ਵੀ ਹੈ।
ਠੀਕ ਹੈ। ਤੇ ਦੁੱਧ ਊਂ ਦੇ ਗਈ ਸੀ ਲੰਮਾ ਸਮਾਂ?
ਹਾਂ, ਪੂਰਾ 8 ਮਹੀਨੇ ਦਿੱਤਾ ਜੀ।
ਠੀਕ ਹੈ। ਤੇ ਥਣਾਂ ਥੁਣਾਂ ਨੂੰ ਕਿਵੇਂ ਆ?
ਥਣਾਂ ਨੂੰ ਗਲੋਟੇ ਵਰਗੇ ਥਣ ਪਏ ਆ।
ਵਧੀਆ ਸਾਫ ਆ ਗਏ?
ਹਾਂ, ਪੂਰੀ ਸਾਫ।
ਤੇ ਹੋਰ ਕੋਈ ਨੁਕਸ ਭਾਰ ਭੂਰ ਦਾ?
ਕੋਈ ਭੋਰਾ ਵੀ ਨਹੀਂ ਬਾਈ, ਤਸੱਲੀ ਹੈ।
ਤਸੱਲੀ ਹੈ ਸਰ ਪੱਖ ਤੋਂ?
ਗਾਰੰਟੀ ਵਾਲੀ।
ਠੀਕ ਆ, ਬਾਕੀ ਵਾਲਾ ਦੀ ਤਸੱਲੀ ਕਰਕੇ ਲੈ ਜੇ ਹਨਾ?
ਹਾਂ, ਤਸੱਲੀ ਕਰਕੇ।
ਠੀਕ ਹੈ। ਤੇ ਜਿਹੜਾ ਇਹਦੇ ਸੀਮਨ ਲੱਗਿਆ ਵਾ, ਉਹਦਾ ਕੁਝ ਪਤਾ ਟੀਕਾ ਵੀ ਕਿਹੜਾ ਲੱਗਿਆ?
ਸਰਕਾਰੀ ਸੀਮਨ ਵਧੀਆ ਲੱਗਿਆ ਬਾਈ।
ਅੱਛਾ, ਵਧੀਆ ਸੀਮਨ ਲੱਗਿਆ ਵਾ।
ਹਾਂ।
ਠੀਕ ਹੈ। ਤੇ ਰੇਟ ਆਪਾਂ ਇਹਦਾ ਕਿੰਨਾ ਕਰਦੇ ਆ?
ਇਹਦਾ 1.80 ਹੈ ਬਾਈ।
ਰੇਟ 1.80?
ਹਾਂ।
ਠੀਕ ਹੈ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂਗਾ ਨਾ?
ਹਾਂ ਹਾਂ, ਮੌਕੇ ਤੇ ਵੇਖ ਕੇ।
ਠੀਕ ਹੈ। ਤੇ ਇਹਦੇ ਦਿਨ ਕਿੰਨੇ ਕੁ ਪਏ ਆ ਬਾਈ ਸੂਣ ਦੇ?
ਦਿਨ ਇਹ 8 ਦਿਨਾਂ ਦੇ ਵਿੱਚ ਵਿੱਚ ਸੂ ਪੈਣੇ ਨੇ।
7-8 ਦਿਨ ਪਏ ਆ?
ਹਾਂ।
ਠੀਕ ਹੈ। ਤੇ ਬਾਕੀ ਕੋਈ ਪਤਾ ਵੀ ਨਹੀਂ ਹੁੰਦਾ ਪਸ਼ੂ ਦਾ ਹਨਾ?
ਹਾਂ, ਪਸ਼ੂ ਮੁੜ ਕੇ ਮੌਕੇ ਤੇ ਹਾਂ।
ਉੱਪਰ ਨੀਚੇ ਦਿਨ ਪਸ਼ੂ ਲੈ ਜਾਂਦਾ ਹਨਾ? ਠੀਕ ਹੈ। ਤੇ ਖੋਲ ਕੇ ਗੇੜਾ ਦਵਾ ਦਿਓ ਇਹਦਾ। ਲਓ ਜੀ ਦੋਸਤੋ, ਡਿਟੇਲ ਤਕਰੀਬਨ ਆਪਾਂ ਸਾਰੀ ਲੈਤੀ ਇਹਦੀ। ਦੂਜਾ ਸੂਆ ਝੋਟੀ ਆ, ਕੁਛ ਕੁ ਦਿਨ ਬਾਕੀ ਆ ਸੂਣ ਦੇ, ਫੁੱਲ ਠੰਡੀ ਸੀਲ ਹੈਗੀ, ਸੋਹਣੀ ਸੁਨੱਖੀ ਝੋਟੀ ਆ, ਕੱਦ ਕਾਠ ਵੀ ਵਧੀਆ ਠੀਕ ਹੈਗਾ। ਤੇ ਤਕਰੀਬਨ ਜੈਡ ਬਲੈਕ ਹੀ ਆ ਤੇ ਥੋੜੇ ਜਿਹੇ ਪੂਛ ਦੇ ਵਿੱਚ ਵਾਲ ਚਿੱਟੇ ਹੋਣਗੇ। ਬਾਕੀ ਪਿੱਠ ਪੂੜੇ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਵਧੀਆ ਹੈਗੀ ਤੇ ਥਣ ਬਹੁਤ ਚੰਗੇ ਆ ਇਹਦੇ। ਮੋੜ ਲਾ।
ਫੇਸ ਦੇਖ ਸਕਦੇ ਹੋ, ਬਹੁਤ ਸੋਹਣਾ ਹੈਗਾ, ਕੁੰਡੇ ਸਿੰਗ ਐਨ ਜਮਾ। ਥਣਾਂ ਦਾ ਸਾਈਜ਼ ਦੇਖ ਸਕਦੇ ਹੋ, ਬਹੁਤ ਵਧੀਆ ਹੈਗਾ, ਇੱਕੋ ਜਿਹਾ ਥਣ ਆ ਤੇ ਅਡਰ ਬਣਾਉਣਾ ਇਹਨੇ ਸਟਾਰਟ ਕਰਤਾ। ਤੇ ਮੈਂ ਦਾ ਵੀ ਤਿਆਰੀ ਚੰਗੀ ਕਰੂਗੀ, ਬੈਕ ਨੂੰ ਵੀ ਅਡਰ ਚੰਗਾ ਕੱਢੂਗੀ ਤੇ ਮੂਹਰ ਨੂੰ ਵੀ ਚੰਗਾ ਕੱਢੂਗੀ। ਤੇ ਥਣਾਂ ਦੇ ਵਿੱਚ ਸਪੇਸ ਵੀ ਬਹੁਤ ਜ਼ਿਆਦਾ ਹੈਗੀ। ਸਾਰੇ ਪੱਖਾਂ ਤੋਂ ਹੀ ਝੋਟੀ ਚੰਗੀ ਆ, ਸਾਫ ਸੁਥਰੀ ਆ। ਤੇ ਬਾਕੀ ਅੱਗੇ ਤਸੱਲੀ ਫਿਰ ਵੀ ਤੁਸੀਂ ਕਰਨੀ ਆ। ਫੇਸ ਦੁਬਾਰੇ ਦੇਖ ਸਕਦੇ ਹੋ, ਕੁੰਡੇ ਸਿੰਗ ਐਨ ਜਮਾ। ਤੇ ਥਣ ਦੇਖ ਸਕਦੇ ਹੋ, ਥਣ ਬਹੁਤ ਵਧੀਆ ਹੈਗੇ, ਇੱਕੋ ਜਿਹਾ ਥਣ ਆ ਜਮਾ, ਮੁੱਠੀ ਦੀ ਚਵਾਈ ਵਾਲੇ ਥਣ ਆ, ਕੋਈ ਲੰਮੇ ਨਹੀਂ ਜ਼ਿਆਦਾ ਤੇ ਕੋਈ ਛੋਟੇ ਨਹੀਂ। ਤੇ ਰੇਟ 1,80,000 ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਠੰਡੀ ਸੀਲ ਝੋਟੀ ਹੈ ਤੇ ਆਵਦੀ ਫੁੱਲ ਤਸੱਲੀ ਕਰਕੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।